ਅੱਜ ਪਿੰਡ ਸਤੌਜ ਪਹੁੰਚਿਆ ਜੀ, ਮੁੱਖ ਮੰਤਰੀ ਦਾ ਆਪਣਾ ਪਿੰਡ ਆ ਇਹ। ਬਾਕੀ ਪਿੰਡ ਦੀ ਜਾਣੀ ਸ਼ਾਨੋ ਸ਼ੌਕਤ ਤੁਹਾਨੂੰ ਦਰਵਾਜ਼ਾ ਦਿਖਾ ਰਿਹਾ। ਬਾਕੀ ਆਹ ਸ਼ੈੱਡ, ਇਸ ਤਰ੍ਹਾਂ ਦੇ ਚਾਰ ਸ਼ੈੱਡ ਦੱਸ ਰਹੇ ਨੇ ਵੀ ਬਣਾਏ ਨੇ ਪਿੰਡ ਦੇ। ਅੱਜ ਪਿੰਡ ਸਤੌਜ ਪਹੁੰਚਿਆ, ਤੁਹਾਨੂੰ ਪੂਰੀ ਰਿਪੋਰਟ, ਗਰਾਊਂਡ ਜ਼ੀਰੋ ਰਿਪੋਰਟ ਦਿਖਾਉਂਦੇ ਆਂਗੇ ਸਤੌਜ ਦੀ, ਪਿੰਡ ਦੀ, ਵੀ ਕਿੰਨਾ ਕੁ ਵਿਕਾਸ ਹੋਇਆ ਇੱਥੇ। ਤੇ ਬਾਕੀ ਆਪਣੇ ਬੰਦੀ ਸਿੰਘ ਜੀ ਆਪਣੇ ਬੰਦ ਨੇ ਜੀ, ਉਹਨਾਂ ਵਾਸਤੇ ਕੀ ਮੰਗ ਕਰਦੇ ਹੋ ਤੁਸੀਂ? ਮੁੱਖ ਮੰਤਰੀ, ਤੁਹਾਡੇ ਪਿੰਡ ਦਾ ਮੁੱਖ ਮੰਤਰੀ ਆ, ਇਹਨੂੰ ਕੀ ਸੁਨੇਹਾ ਲਾਓਗੇ?
ਉਹਨੂੰ ਸੁਨੇਹਾ ਲਾ ਸਕਦੇ ਵੀ ਇਹਨਾਂ ਨੂੰ ਰਿਹਾ ਕਰੋ ਜੀ।
ਜਾਣੀ ਉਹਨਾਂ ਨੂੰ ਵਿਚਾਰਿਆਂ ਨੂੰ ਰਿਹਾ ਕੀਤਾ ਜਾਵੇ।
ਹਾਂ, ਹਾਂਜੀ ਹਾਂ। ਜਵਾਕ।
ਜੀ ਹਾਂ। ਅੱਜ ਪਹੁੰਚੇ ਹਾਂ ਜੀ ਪਿੰਡ ਸਤੌਜ, ਜੋ ਕਿ ਗਰਾਊਂਡ ਜ਼ੀਰੋ ਰਿਪੋਰਟ ਤੁਹਾਨੂੰ ਦਿਖਾ ਰਹੇ ਹਾਂ ਪਿੰਡ ਸਤੌਜ ਦੀ। ਆਂਗੇ ਬਾਕੀ ਗੱਲਬਾਤ ਕਰ ਦਿਆਂਗੇ ਪਿੰਡ ਵਾਸੀਆਂ ਨਾਲ ਵੀ ਮੁੱਖ ਮੰਤਰੀ ਕਿੰਨੇ ਕੁ ਕੰਮ ਕਰਤੇ ਤੁਹਾਡੇ ਦੇ ਲਈ। ਹਾਂਜੀ ਬਾਪੂ ਜੀ, ਮੁੱਖ ਮੰਤਰੀ ਸਾਹਿਬ ਨੇ ਕਿੰਨੇ ਕੰਮ ਕਰਤੇ ਤੁਹਾਡੇ ਪਿੰਡ ਦੇ ਲਈ?
ਸਾਡੇ ਜਿਵੇਂ ਕੋਈ ਬਣੀ ਜਾਂਦਾ, ਤੁਹਾਨੂੰ ਦੱਸਤਾ।
ਇਹ ਕੈਮਰੇ ਤੇ ਦੱਸ ਦਿਓ ਜੀ।
ਹਾਂ, ਵੀ ਇਹ ਇੱਕ ਤਾਂ ਉਹ ਪਾਰਕ ਬਣਾਉਂਦਾ ਖਾਨੀ, ਉਹ ਪੈ ਰਿਹਾ, ਹਜੇ ਮਿਸਤਰੀ ਲੱਗ ਰਹੇ ਨੇ।
ਅੱਛਾ ਜੀ।
ਸਾਲ ਭਰ ਹੋ ਗਿਆ।
ਹੋਰ ਕਿਹੜੇ ਕਿਹੜੇ ਕੰਮ ਹੋ ਗਏ?
ਹੋਰ ਖਾਲਾਂ ਦਾ ਤੁਹਾਨੂੰ ਦੱਸਿਆ ਤੇ।
ਖੇਤਾਂ ਦਾ।
ਹਾਂ, ਖੇਤਾਂ ਦਾ, ਪਾਣੀ ਦਾ।
ਹੋਰ ਪਿੰਡ ਦੇ ਵਿੱਚ ਜੀ?
ਹਸਪਤਾਲ ਆ ਗਿਆ। ਬਾਕੀ ਦਾ ਭਾਈ ਪਟਵਾਰਖਾਨਾ ਪਿੰਡ ਲਿਆਤਾ, ਜਿਹੇ ਜਿਹੇ ਕੋਈ ਕਰੀ ਜਾਂਦੇ, 2 ਸਾਲ ਹੋ ਗਏ।
ਸਕੂਲ ਦਾ ਦੱਸ ਰਹੇ ਤੁਸੀਂ, ਸਕੂਲ ਦਾ?
ਸਕੂਲ, ਹਾਂ, ਸਕੂਲ ਨਵੇਂ ਕਮਰੇ ਮੰਡੇ 10 ਤਾਂ ਪੈ ਗਏ ਹੋਣਗੇ।
ਹਾਂ, ਹਾਂ।
10 ਕਮਰੇ ਪਾਤੇ ਜੀ।
ਸਕੂਲ ਦੇ ਬਹੁਤ ਪੈਸਾ ਲਾਤਾ।
ਬਾਕੀ ਬੱਸ ਅੱਡਾ ਕਹਿ ਰਹੇ ਨੇ।
ਬੱਸ ਅੱਡਾ ਪਾਤਾ, ਹਾਂ, ਜਾਂਦਿਆਂ ਨੂੰ ਤੁਹਾਨੂੰ ਇੱਧਰੋਂ ਮਿਲੂਗਾ।
ਬਾਕੀ ਸੜਕਾਂ ਦਾ ਜੀ, ਸੜਕਾਂ ਦਾ ਰਹਿ ਗਿਆ ਮੈਨੂੰ ਲੱਗਦਾ।
ਸੜਕਾਂ ਦਾ ਰਹਿ ਗਿਆ, ਸੜਕਾਂ ਦਾ ਹੁਣ ਚੱਲਿਆ ਜੀ ਕੰਮ।
ਵੀ ਇਹ ਵੀ ਬਣਨਗੀਆਂ ਸੜਕਾਂ?
ਬਣਨਗੀਆਂ, ਕਹਿੰਦੇ ਵੀ ਇਹ ਰੋਡ ਵੱਡਾ ਬਣੂਗਾ।
ਜਾਣੀ ਤੁਹਾਡਾ ਪਿੰਡ ਤਰੱਕੀ ਤੇ ਚੱਲ ਰਿਹਾ।
ਹਾਂ, ਹਾਂ, ਵੀ ਚੰਗੇ ਹੀ ਪਿੰਡ ਦਾ ਕਰਕੇ ਲਾ ਲਓ, ਚਾਹੇ ਕਿਵੇਂ ਵੀ ਲਾ ਲਓ, ਵੀ ਸਾਡੇ ਵਾਸਤੇ, ਸਾਡੇ ਬਾਰੇ ਚੰਗਾ ਹੀ ਮੰਨ। ਅੱਛਾ, ਦੂਜੇ ਬਾਰੇ ਲਾਈਟ ਜਦੋਂ ਦਾ 2 ਸਾਲ ਹੋ ਗਏ, ਅਸੀਂ ਕਿਤੇ ਰਾਤ ਨੂੰ ਨਹੀਂ ਚਲਾਈ, ਦਿਨੇ ਦਿਨੇ ਚੱਲ ਰਹੀ ਹੈ।
ਖੇਤਾਂ 'ਚ?
ਖੇਤਾਂ 'ਚ 24 ਘੰਟੇ ਲਾਈਟ ਰਹਿੰਦੀ ਹੈ। ਰਾਤ ਨੂੰ ਬੰਦ ਕਰਨ ਨੇ, ਤੜਕੇ ਚਲਾਉਂਦੇ ਨੇ। ਜਿਹੜੀ
ਹਾਂਜੀ ਬਾਪੂ ਜੀ, ਆਪਣਾ ਪਿੰਡ ਸਤੌਜ ਆ ਤੇ ਆਪਣੇ ਪਿੰਡ ਦੇ ਵਿੱਚ ਕੀ ਕੀ ਕੰਮ ਕਰਤੇ ਮੁੱਖ ਮੰਤਰੀ ਭਗਵੰਤ ਮਾਨ ਨੇ ਜੀ?
ਆਪਣੇ ਪਿੰਡ ਦੇ ਵਿੱਚ ਜੀ ਸਕੂਲ ਬਣਾਤਾ ਜੀ, 12ਵੀਂ ਦਾ ਸਕੂਲ ਕਰਤਾ ਆ, ਬੁੜ੍ਹਿਆਂ ਵਾਸਤੇ ਆਹ ਬਣਾਤਾ ਸ਼ੈੱਡ, ਸਾਰਿਆਂ ਥਾਈਆਂ ਦੇ ਵਿੱਚ ਮੋਟਰਾਂ ਲਾਤੀਆਂ ਜੀ।
ਬਾਕੀ ਲਾਈਟਾਂ ਲਾਤੀਆਂ ਜੀ ਪਿੰਡ ਦੇ ਆਲੇ ਦੁਆਲੇ। ਹੋਰ ਕੰਮ ਹਾਲੇ ਚੱਲੀ ਜਾਂਦੇ ਨੇ। ਇੱਕ ਸਰਕਾਰੀ ਹਸਪਤਾਲ ਬਣ ਗਿਆ ਜੀ। ਜਦੋਂ ਦਾ ਮੁੱਖ ਮੰਤਰੀ ਬਣਿਆ ਜੀ, ਉਦੋਂ ਦਾ ਸਭ ਕੰਮ ਮਿਸਤਰੀ ਲੱਗੇ ਹੀ ਰਹੇ, ਚੱਲੀ ਜਾਂਦੇ ਨੇ ਜੀ।
ਤੁਹਾਡੇ ਪਿੰਡ 'ਚ ਹੁਣ ਕੋਈ ਤਾਜ਼ੀ ਘਟਨਾ ਵੀ ਵਾਪਰੀ ਆ, ਕੋਈ ਚੋਰੀ ਚੂਰੀ ਵੀ ਹੋਈ ਆ ਕਹਿੰਦੇ?
ਹਾਂ, ਚੋਰੀ ਜੀ ਹੋਈ ਆ ਇੱਕ, ਕੱਲ੍ਹ ਦੀ ਗੱਲ ਹੀ ਆ, ਕੱਲ੍ਹ ਰਾਤ ਨੂੰ ਹੋ ਗਈ ਜੀ।
ਕਿੰਨਾ ਕੁ ਨੁਕਸਾਨ ਹੋ ਗਿਆ ਜੀ?
ਉਹ ਤਾਂ ਦੇਖੋ ਜੀ ਮਾਲਕ ਨੂੰ ਪਤਾ ਅਗਲੇ ਨੂੰ। ਅਸੀਂ ਤਾਂ ਇੱਥੇ ਸੁਣਦੇ ਵੀ ਚੋਰੀ ਹੋ ਗਈ।
ਪਹਿਲਾਂ ਵੀ ਚੋਰੀ ਹੋਈ ਆ ਕਦੇ?
ਪਹਿਲਾਂ ਇੱਕ ਝੋਟਾ ਖੁੱਲ੍ਹ ਗਿਆ ਸੀ ਜੀ।
ਅੱਛਾ ਜੀ। ਤੇ ਬਾਕੀ ਹੁਣ ਜਿਹੜੀ ਹੋਈ ਆ ਚੋਰੀ ਗਹਿਣਿਆਂ ਦੀ ਹੋਈ ਆ ਨੀ?
ਹਾਂ ਜੀ, ਹਾਂ।
ਤੇ ਬਾਕੀ ਆਪਣੇ ਬੰਦੀ ਸਿੰਘ ਜੀ ਆਪਣੇ ਬੰਦ ਨੇ ਜੀ, ਉਹਨਾਂ ਵਾਸਤੇ ਕੀ ਮੰਗ ਕਰਦੇ ਹੋ ਤੁਸੀਂ? ਮੁੱਖ ਮੰਤਰੀ ਤੁਹਾਡੇ ਪਿੰਡ ਦਾ ਮੁੱਖ ਮੰਤਰੀ ਆ, ਮੈਨੂੰ ਕੀ ਸੁਨੇਹਾ ਲਾਓਗੇ?
ਹੁਣ ਉਹ ਸੁਨੇਹਾ ਲਾ ਸਕਦਾ ਵੀ ਇਹਨਾਂ ਨੂੰ ਰਿਹਾ ਕਰੋ ਜੀ।
ਜਾਣੀ ਉਹਨਾਂ ਨੂੰ ਵਿਚਾਰਿਆਂ ਨੂੰ ਰਿਹਾ ਕੀਤਾ ਜਾਵੇ।
ਹਾਂ, ਹਾਂ ਜੀ, ਹਾਂ। ਜਵਾਕ।
ਜੀ ਹਾਂ।
ਹਾਂ ਜੀ। ਸਾਰੇ ਪਿੰਡ ਦੀ ਮਿਣਤੀ ਗਿਣਤੀ ਕਰਕੇ ਲਗਾਏ ਨੇ ਲੇਬਰ।
ਅੱਛਾ ਜੀ।
ਪਹਿਲਾਂ ਕਹਿੰਦੇ, ਪਹਿਲਾਂ ਵੀ ਸੀਵਰੇਜ ਪਾਵਾਂਗੇ, ਫਿਰ ਵਾਟਰ ਬਾਕਸ ਦਾ ਪਾਣੀ, ਫਿਰ ਉਸ ਤੋਂ ਬਾਅਦ ਇਹ ਸੜਕ ਬਣਾਵਾਂਗੇ ਜੀ।
ਕਿੰਨਾ ਚਿਰ ਹੋ ਗਿਆ ਮਿਣਤੀ ਗਿਣਤੀ ਕਰੇ ਨੂੰ?
ਮਿਣਤੀ ਗਿਣਤੀ ਕਿੰਨੇ, 6 ਮਹੀਨੇ ਹੋ ਗਏ ਜੀ।
ਫਿਰ ਤਾਂ ਟਾਈਮ ਟਪਾ ਰਹੇ ਨੇ ਜੀ।
ਕੰਮ ਚੱਲੀ ਜਾਂਦਾ ਜੀ।
ਨਹੀਂ ਨਹੀਂ, ਤੁਸੀਂ ਕੀ ਬੇਨਤੀ ਕਰੋਗੇ ਅੰਦਰੂਨੀ ਸੜਕਾਂ ਵਾਸਤੇ ਵੀ ਜਲਦੀ ਬਣਾਉਣ?
ਜਲਦੀ ਜਲਦੀ ਬਣਾਉਣਗੇ ਜੀ, ਬਣਾਉਣ।
ਬੇਨਤੀ ਕਰਦੇ ਹੋ?
ਹਾਂ ਜੀ ਹਾਂ, ਇਹ ਸਰਦਾ ਹੀ ਨਹੀਂ, ਅੰਦਰਲੀ ਸੜਕ ਬਣਾ ਸਰਦਾ ਨਹੀਂ ਜੀ।
ਅੱਛਾ, ਤੁਸੀਂ ਜਾਣੀ ਬੇਨਤੀ ਕਰਦੇ ਹੋ ਵੀ ਜਿਹੜੀ ਮਿਣਤੀ ਗਿਣਤੀ ਕਰੀ ਆ ਉਹਨੂੰ ਪੂਰ ਪਾਇਆ ਜਾਵੇ।
ਪੂਰ ਪਾਇਆ ਜਾਵੇ, ਹਾਂ ਜੀ ਹਾਂ। ਪਾਉਣਗੇ ਜੀ, ਆਹ ਰੋਜ਼ ਵਾਂਗੂ ਆਉਂਦੇ ਨੇ ਬੀਨਾ ਲੈ ਕੇ।
ਠੀਕ ਆ ਜੀ। ਅੱਜ ਜੀ ਚੁਣਿਆ ਰਸਤਾ ਆਪਣਾ ਧਰਮਗੜ੍ਹ ਤੋਂ ਸਤੌਜ ਦਾ, ਜੋ ਕਿ ਤੁਹਾਨੂੰ ਦਿਖਾ ਰਹੇ ਹਾਂਗੇ ਤਸਵੀਰਾਂ ਦੇ ਵਿੱਚ। ਸੜਕ ਟੁੱਟੀ ਭੱਜੀ ਆ। ਇਹ ਮੁੱਖ ਮੰਤਰੀ ਦੇ ਘਰ ਨੂੰ ਜਾਂਦੀ ਸੜਕ ਆ। ਤੇ ਕਿਸ ਤਰ੍ਹਾਂ ਟੋਏ ਟਿੱਬੇ, ਜਾਣੀ ਉਹੀ ਪੁਰਾਣੀ ਸੜਕ, ਟੁੱਟੀ ਭੱਜੀ ਸੜਕ। ਪਤਾ ਨਹੀਂ ਲੱਗਿਆ 2 ਸਾਲਾਂ ਦੇ ਵਿੱਚ ਪੈਸਾ ਇਹਨਾਂ ਨੇ ਕਿੱਧਰ ਕਰਿਆ ਤੇ ਆਪਦੇ ਪਿੰਡ ਨੂੰ ਤਾਂ ਸੜਕ ਵਧੀਆ ਬਣਾ ਲੈਂਦੇ। ਇਹ ਮੁੱਖ ਮੰਤਰੀ ਦੇ ਜਾਣੀ ਗ੍ਰਹਿ ਨੂੰ ਜਾਣ ਵਾਲੀ ਸੜਕ, ਆਪਣੇ ਮੁੱਖ ਮੰਤਰੀ ਭਗਵੰਤ ਮਾਨ ਜੋ ਟੁੱਟੀਆਂ ਭੱਜੀਆਂ ਸੜਕਾਂ ਉਹਨਾਂ ਦੇ ਪਿੰਡਾਂ ਨੂੰ ਜਾ ਰਹੀਆਂ ਨੇ। ਆਹ ਦੇਖ ਸਕਦੇ ਹੋ ਤੁਸੀਂ ਤਸਵੀਰਾਂ ਦੇ ਵਿੱਚ। ਬਾਕੀ ਅੱਗੇ ਨੇੜਿਓਂ ਵੀ ਦਿਖਾਵਾਂਗੇ ਅਸੀਂ ਉਹਨਾਂ ਦੇ ਪਿੰਡ ਕੋਲ ਪਹੁੰਚ ਕੇ। ਤੁਹਾਨੂੰ ਦਿਖਾ ਰਿਹਾ ਪਿੰਡ ਸਤੌਜ ਤੋਂ ਨਵੇਂ ਬਣੇ ਡਰੇਨ ਦੇ ਪੁਲ ਦਾ ਉਦਘਾਟਨ ਮਾਣਯੋਗ ਸੰਤ ਬਲਬੀਰ ਸਿੰਘ ਘੁੰਨਸ ਨੇ 22/10/2016 ਨੂੰ ਕੀਤਾ। ਤੇ ਤੁਹਾਨੂੰ ਦਿਖਾ ਰਹੇ ਹਾਂਗੇ ਮੁੱਖ ਮੰਤਰੀ ਦੇ ਪਿੰਡ ਦੇ ਪੁਲ ਦਾ ਉਦਘਾਟਨ ਜਾਣੀ ਅਕਾਲੀਆਂ ਵੇਲੇ ਹੀ ਹੋਇਆ ਹੋਇਆ। ਇਸ ਤੋਂ ਬਾਅਦ ਕੋਈ ਵਿਕਾਸ ਕਾਰਜ ਉਰੇ ਦਿਖਾਈ ਨਹੀਂ ਦੇ ਰਹੇ। ਬਾਕੀ ਤੁਹਾਨੂੰ ਅੰਦਰੂਨੀ ਰਿਪੋਰਟ ਵੀ ਲਿਆਵਾਂਗੇ ਕੱਢ ਕੇ ਪਿੰਡ ਸਤੌਜ ਦੀ, ਜਾਣੀ ਵੀ ਕੀ ਮੁੱਖ ਮੰਤਰੀ ਨੇ ਇੱਥੇ ਕੰਮ ਕਰਵਾਏ ਨੇ, ਦੇਖਦੇ ਹਾਂ।
ਅੱਜ ਪਿੰਡ ਸਤੌਜ ਪਹੁੰਚਿਆ ਜੀ, ਮੁੱਖ ਮੰਤਰੀ ਦਾ ਆਪਣਾ ਪਿੰਡ ਆ ਇਹ। ਬਾਕੀ ਪਿੰਡ ਦੀ ਜਾਣੀ ਸ਼ਾਨੋ ਸ਼ੌਕਤ ਤੁਹਾਨੂੰ ਦਰਵਾਜ਼ਾ ਦਿਖਾ ਰਿਹਾ। ਬਾਕੀ ਆਹ ਸ਼ੈੱਡ, ਇਸ ਤਰ੍ਹਾਂ ਦੇ ਚਾਰ ਸ਼ੈੱਡ ਦੱਸ ਰਹੇ ਨੇ ਵੀ ਬਣਾਏ ਨੇ ਪਿੰਡ ਦੇ ਵਿੱਚ। ਤਸਵੀਰਾਂ ਦਿਖਾ ਰਿਹਾ ਤੁਹਾਨੂੰ ਪਿੰਡ ਸਤੌਜ ਦੀਆਂ। ਤੇ ਆਰਾਮ ਕਰ ਰਹੇ ਨੇ ਆਪਣੇ ਬਾਪੂ। ਬਾਕੀ ਘਾਟ ਦੱਸੀ ਜਾ ਰਹੀ ਆ ਪਿੰਡ ਦੀਆਂ ਅੰਦਰੂਨੀ ਸੜਕਾਂ ਦੀ, ਜੋ ਕਿ ਕਹਿੰਦੇ ਐਸਟੀਮੇਟ ਵਗੈਰਾ ਲਾ ਕੇ ਚਲੇ ਗਏ ਨੇ, 6 ਮਹੀਨੇ ਹੋ ਗਏ, ਹਾਲੇ ਤੱਕ ਨਹੀਂ ਬਣੀਆਂ। ਤੁਹਾਨੂੰ ਤਸਵੀਰਾਂ ਦਿਖਾ ਰਿਹਾ। ਸਾਹਮਣੇ ਗੁਰੂ ਘਰ ਤੇ ਇੱਥੇ ਪੁਰਾਣਾ ਖੂਹ ਸੀਗਾ। ਬਾਕੀ ਸੱਥ ਦਿਖਾ ਰਿਹਾ ਪਿੰਡ ਦੀ। ਯਾਨੀ ਇਹਨਾਂ ਨਾਲ ਵੀ ਗੱਲਬਾਤ ਕੀਤੀ ਆ ਤੇ ਇਹਨਾਂ ਦੱਸਿਆ ਵੀ ਬਹੁਤ ਵਧੀਆ ਕੰਮ ਹੋਏ ਨੇ ਸਾਡੇ। ਤੇ ਮੌਕੇ ਤੇ ਇਹਨਾਂ ਵੱਲੋਂ ਬੰਦੀ ਸਿੰਘਾਂ ਦੀ ਰਿਹਾਈ ਦੀ ਵੀ ਮੰਗ ਕੀਤੀ ਗਈ ਆ। ਤਸਵੀਰਾਂ ਦੇਖ ਰਹੇ ਹੋ ਤੁਸੀਂ ਪਿੰਡ ਸਤੌਜ ਤੋਂ। ਪਿੰਡ ਸਤੌਜ ਪਹੁੰਚਿਆ ਜੀ, ਸਾਹਮਣੇ ਗੁਰੂ ਘਰ ਦੀਆਂ, ਵੱਡੇ ਗੁਰੂ ਘਰ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਿਹਾ। ਬਾਕੀ ਅੰਦਰੋਂ ਵੀ ਦਿਖਾਉਂਦੇ ਹਾਂ ਗੁਰੂ ਘਰ ਵੀ। ਬੜੀ ਮੰਨਤ ਹੈਗੀ ਉਰੇ ਗੁਰੂ ਘਰਾਂ ਦੀ। ਉਰੇ ਤਿੰਨ ਗੁਰੂ ਘਰ ਦੱਸੇ ਜਾ ਰਹੇ ਨੇ। ਤਸਵੀਰਾਂ ਦਿਖਾ ਰਿਹਾ ਤੁਹਾਨੂੰ ਵੱਡੇ ਗੁਰੂ ਘਰ ਪਿੰਡ ਸਤੌਜ ਤੋਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪਹੁੰਚਿਆ ਜੀ ਪਿੰਡ ਸਤੌਜ, ਸਤੌਜ ਦੇ ਗੁਰੂ ਘਰ ਵਿਖੇ, ਜੋ ਕਿ ਅਸੀਂ ਦੇਖ ਰਹੇ ਹਾਂ ਸੰਗਤਾਂ ਦਾ ਪਿਆਰ ਬੰਦੀ ਸਿੰਘਾਂ ਦੇ ਲਈ ਬਹੁਤ ਵੱਡਾ ਪਿਆਰ ਹੈ ਪਿੰਡ ਸਤੌਜ ਵਾਲਿਆਂ ਦਾ। ਤਸਵੀਰਾਂ ਦਿਖਾ ਰਿਹਾ ਤੁਹਾਨੂੰ ਸਤੌਜ ਗੁਰੂ ਘਰ ਦੀਆਂ ਤੇ ਤਸਵੀਰਾਂ ਲੱਗੀਆਂ ਹੋਈਆਂ ਨੇ ਉਰੇ। ਇਹ ਆ ਜੀ ਪਿੰਡ ਆਪਣਾ ਮੁੱਖ ਮੰਤਰੀ ਸਾਹਿਬ ਦਾ, ਜੋ ਕਿ ਆਪਣੇ ਮੁੱਖ ਮੰਤਰੀ ਸਾਹਿਬ ਦਾ ਪਿੰਡ ਆ ਇਹ। ਬੜਾ ਪਿਆਰ ਆ ਜੀ ਪਿੰਡ ਵਾਲਿਆਂ ਦਾ। ਗੁਰੂ ਘਰ ਦੇ ਵਿੱਚ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਬੰਦੀ ਸਿੰਘਾਂ ਦੀਆਂ। ਬਾਕੀ ਇੱਧਰ ਗੁਰੂ ਮਹਾਰਾਜ ਦੀਆਂ ਤਸਵੀਰਾਂ ਆ ਗਈਆਂ। ਧੁਰ ਤੋਂ ਲੈ ਕੇ ਧੁਰ ਤੱਕ ਤੁਹਾਨੂੰ ਦਿਖਾ ਰਿਹਾ। ਬੜਾ ਜਾਣੀ ਗੁਰਸਿੱਖੀ ਨੂੰ ਬੜਾ ਪਿਆਰ ਆ ਪਿੰਡ ਵਾਲਿਆਂ ਦਾ। ਪਿੰਡ ਸਤੌਜ ਤੋਂ ਸਿੱਧੀਆਂ ਤਸਵੀਰਾਂ ਦਿਖਾ ਰਿਹਾ ਤੁਹਾਨੂੰ। ਤੁਸੀਂ ਦੇਖ ਰਹੇ ਹੋ ਸਿੱਧੀਆਂ ਤਸਵੀਰਾਂ ਪਿੰਡ ਸਤੌਜ ਤੋਂ, ਹਲਕਾ ਦਿੜ੍ਹਬਾ ਦਾ ਪਿੰਡ ਸਤੌਜ, ਜੋ ਕਿ ਸਾਹਮਣੇ ਤੁਹਾਨੂੰ ਘਰ ਦਿਖਾ ਰਿਹਾ। ਉੱਥੇ ਬੀਤੀ ਰਾਤ, ਜਾਣੀ ਕੱਲ੍ਹ ਦੀ ਬੀਤੀ ਰਾਤ ਚੋਰੀ ਹੋਈ ਆ। 15 ਤੋਲੇ ਸੋਨਾ ਤੇ 25,000 ਰੁਪਏ ਨਗਦੀ ਚੋਰੀ ਹੋਈ ਆ। ਬਾਕੀ ਅਸੀਂ ਆਏ ਸੀ ਜਾਂਚ ਪੜਤਾਲ ਕਰਨ, ਪੂਰੀ ਰਿਪੋਰਟ ਤੁਹਾਨੂੰ ਇੱਕ ਦੋ ਦਿਨਾਂ ਦੇ ਵਿੱਚ ਦਿਖਾਵਾਂਗੇ। ਤੇ ਖੜ੍ਹੇ ਆਂਗੇ ਪੁਲ ਦੇ ਉੱਪਰ ਤੇ ਇੱਥੇ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਪਿੰਡ ਸਤੌਜ ਮੁੱਖ ਮੰਤਰੀ ਦਾ ਪਿੰਡ ਆ ਇਹ। ਸਿੱਧੀਆਂ ਤਸਵੀਰਾਂ ਦੇਖ ਰਹੇ ਹੋ ਤੁਸੀਂ ਪਿੰਡ ਸਤੌਜ ਤੋਂ।
ਤੁਸੀਂ ਦੇਖ ਰਹੇ ਹੋ ਗਰਾਊਂਡ ਜ਼ੀਰੋ ਰਿਪੋਰਟ, ਜੋ ਕਿ ਰਾਜੇ ਦਾ ਪਿੰਡ, ਜਾਣੀ ਮੁੱਖ ਮੰਤਰੀ ਦਾ, ਸਾਡੇ ਭਗਵੰਤ ਮਾਨ ਦਾ ਪਿੰਡ ਸਤੌਜ ਨੂੰ ਜਦੋਂ ਆਪਾਂ ਜਾਂਦੇ ਆਂਗੇ ਤਾਂ ਰਸਤਾ ਦੇਖ ਲਓ ਤੁਸੀਂ, ਟੁੱਟੀਆਂ ਸੜਕਾਂ ਤੇ ਰੂੜੀਆਂ ਤੁਹਾਨੂੰ ਦਿਖਾ ਰਿਹਾ। ਜਾਣੀ ਕੋਈ ਫੀਲਿੰਗ ਨਹੀਂ ਆਉਂਦੀ ਵੀ ਅਸੀਂ ਕਿਸੇ ਰਾਜੇ ਦੇ ਪਿੰਡ ਦੇ ਵਿੱਚ ਜਾ ਰਹੇ ਹਾਂ। ਜਾਣੀ ਮੁੱਖ ਮੰਤਰੀ ਪੰਜਾਬ ਦਾ ਰਾਜਾ ਹੀ ਹੁੰਦਾ। ਤੇ ਤੁਸੀਂ ਤਸਵੀਰਾਂ ਦੇ ਵਿੱਚ ਦੇਖ ਰਹੇ ਹੋ ਤੁਸੀਂ ਟੁੱਟੀਆਂ ਸੜਕਾਂ, ਰੂੜੀਆਂ, ਕੋਈ ਫੀਲਿੰਗ ਨਹੀਂ ਹੈਗੀ। ਜਾਣੀ ਇਸ ਤਰ੍ਹਾਂ ਨਹੀਂ ਲੱਗ ਰਿਹਾ ਵੀ ਆਪਾਂ ਕਿਸੇ ਰਾਜੇ ਜਾਂ ਆਪਣੇ ਮੁੱਖ ਮੰਤਰੀ ਦੇ ਪਿੰਡ ਵਿੱਚ ਜਾ ਰਹੇ ਹਾਂ। ਤਸਵੀਰਾਂ ਦੇਖ ਸਕਦੇ ਹੋ ਤੁਸੀਂ, ਜੋ ਸਤੌਜ ਵਾਲੀ ਸੜਕ ਧਰਮਗੜ੍ਹ ਤੋਂ ਟੁੱਟੀ ਹੋਈ ਸੜਕ ਮੁੱਖ ਮੰਤਰੀ ਦੇ ਪਿੰਡ ਨੂੰ ਜਾ ਰਹੀ ਆ। ਤੁਹਾਨੂੰ ਗਰਾਊਂਡ ਜ਼ੀਰੋ ਰਿਪੋਰਟ ਦਿਖਾ ਰਿਹਾ ਹਲਕਾ ਦਿੜਬਾ ਤੋਂ।